ਆਏ ਦਿਨ ਹੀ ਜਿੱਥੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਹਨ, ਉੱਥੇ ਹਮਲੇ ਦੀਆਂ ਵਾਰਦਾਤਾਂ ਵੀ ਕਿਸੇ ਪੱਖੋਂ ਘੱਟ ਨਹੀਂ ਹਨ। ਜੀ ਹਾਂ, ਬੰਗਾ ਮੁਕੰਦਪੁਰ ਰੋਡ ਤੇ ਬੱਬੂ ਟੇਟੂ ਆਰਟਸ ਦੀ ਦੁਕਾਨ ਤੇ ਦੱਸਣ ਮੁਤਾਬਕ ਚਾਰ ਪੰਜ ਨੌਜਵਾਨਾਂ ਨੇ, ਜਿਨ੍ਹਾਂ ਨੇ ਮੂੰਹ ਵੀ ਨਹੀਂ ਸਨ ਢਕੇ ਹੋਏ, ਕਿਰਪਾਨਾਂ ਦਾਤਰ ਨਾਲ ਹਮਲਾ ਕੀਤਾ ਤੇ ਦੂਜੀ ਨਾਲ ਲੱਗਦੀ ਦੁਕਾਨ ਵੀ ਤੋੜ ਦਿੱਤੀ। ਇਹ ਵੀ ਦੱਸਿਆ ਗਿਆ ਹੈ ਕਿ ਦੁਕਾਨ ਵਿੱਚ ਜੋ ਐਲ ਸੀ ਡੀ ਤੇ ਹੋਰ ਕੀਮਤੀ ਸਮਾਨ ਲੱਗਾ ਸੀ, ਉਸ ਨੂੰ ਵੀ ਤੋੜ ਦਿੱਤਾ ਗਿਆ ਤੇ ਦੁਕਾਨ ਨੂੰ ਵੀ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ ਗਿਆ ਹੈ। ਦੁਕਾਨ ਦਾ ਕਰੀਬ ਚਾਰ ਤੋਂ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਹੁਣ ਪੁਲਿਸ ਵੱਲੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਮਾਮਲਾ ਹੈ ਕੀ, ਇਹ ਜਿਹੜਾ ਹਮਲਾ ਕੀਤਾ ਗਿਆ ਉਹ ਕਿਉਂ ਕੀਤਾ ਗਿਆ। ਇਸ ਹਮਲੇ ਦੇ ਵਿੱਚ ਉਹਨਾਂ ਨੇ ਮੂੰਹ ਵੀ ਨਹੀਂ ਢਕੇ ਹੋਏ ਸਨ। ਪੁਲਿਸ ਇਸ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ ਕਿ ਇੱਕ ਨੌਜਵਾਨ ਦੇ ਤਾਂ ਪੰਦਰਾਂ ਤੋਂ ਸੋਲਾਂ ਤੱਕ ਟਾਂਕੇ ਵੀ ਲੱਗੇ ਹਨ, ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਇਸ ਵਕਤ ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਸ ਘਟਨਾ ਦੀ ਪੂਰੀ ਰਿਪੋਰਟ। ਵੀਡੀਓ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ।
ਟਾਂਕੇ ਲੱਗੇ ਆਂ ਤੇ ਪਿਛਲੀ ਸਾਈਡ।
ਬਾਂਹ ਪਿੱਠ ਤੇ ਵੀ ਲੱਗੇ ਤੇ ਬਾਂਹ ਤੇ ਵੀ?
ਬਾਂਹ ਤੇ ਵੀ ਲੱਗੇ ਆ।
ਕਿੰਨੇ ਲੱਗੇ ਟਾਂਕੇ?
ਇਹ ਟਾਂਕੇ ਘੱਟੋ ਘੱਟ ਪੰਦਰਾਂ ਸੋਲਾਂ ਲੱਗੇ ਆ ਜੀ।
ਪੰਦਰਾਂ ਸੋਲਾਂ ਟਾਂਕੇ।
ਹਾਂਜੀ।
ਤੇ ਇੱਥੇ ਮਾਰਿਆ ਕੀ ਫਿਰ ਤੁਹਾਡੇ?
ਮਾਰੇ ਜੀ ਦਾਤ ਮਾਰੇ, ਕਿਰਪਾਨਾਂ ਮਾਰੀਆਂ। ਭਾਜੀ ਹੁਣਾਂ ਨਾਲ ਮਾੜੀ ਮੋਟੀ ਬੋਲ ਚਾਲ ਆ, ਅਸੀਂ ਆਏ ਸੀਗੇ ਭਾਜੀ ਹੁਣਾਂ ਨੂੰ ਕਿ ਚੱਲ ਮਿਲ ਲਈਏ।
ਨਹੀਂ, ਇੱਕ ਹੁਣ ਗੱਲ ਸਮਝਾਓ, ਜਿਹੜੀ ਬੱਬੂ ਮਾਨ ਟੈਟੂ ਆਰਟਸ ਦੁਕਾਨ ਹੈ ਤੁਹਾਡੀ ਹੈ ਕਿ ਭਾਜੀ ਉਹਨਾਂ ਦੀ ਹੈ?
ਭਾਜੀ ਹੁਣਾਂ ਦੀ ਆ ਜੀ।
ਤੁਸੀਂ ਉੱਥੇ ਕੰਮ ਕਰਦੇ ਹੋ?
ਹਾਂਜੀ, ਕੰਮ ਕਰਦੇ ਸੀਗੇ।
ਉੱਥੇ ਬੱਬੂ ਮਾਨ ਟੈਟੂ ਆਰਟਸ ਤੇ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ, ਤੇ ਅੱਜ ਫਿਰ ਘਟਨਾ ਹੋਈ ਕਿਉਂ, ਕਦੋਂ ਹੋਈ, ਕਿੰਨੇ ਵਜੇ ਹੋਈ?
ਤੇ ਇਹ ਬਾਰਾਂ ਵੱਜ ਕੇ ਵੀਹ ਪੱਚੀ ਮਿੰਟ ਤੇ ਘਟਨਾ ਹੋਈ।
ਹੋਈ ਕਿਉਂ, ਤੁਹਾਡੀ ਰੰਜਿਸ਼ ਸੀ ਕਿਸੇ ਨਾਲ?
ਨਹੀਂ ਨਹੀਂ, ਸਾਨੂੰ ਨਹੀਂ ਕੋਈ ਜਾਣਦੇ ਨਾ ਜਾਣ ਪਹਿਚਾਣ ਸੀਗੀ। ਸੀਸੀਟੀਵੀ ਕੈਮਰੇ 'ਚ ਆਏ ਆ, ਉਹਨਾਂ ਦੇ ਭਾਜੀ ਹੁਣੀ ਮੂੰਹ ਦੇਖ ਲਏ ਆ। ਉਹ ਭਾ ਇੱਧਰ ਲਾਗੇ ਛਾਗੇ ਦੇ ਸੀਗੇ, ਅਸੀਂ ਬੈਠੇ ਸੀਗੇ, ਕੁਛ ਬੋਲੇ ਬੂਲੇ ਨਹੀਂ, ਦੁਕਾਨ ਸਿੱਧੀ ਭੰਨਣ ਲੱਗ ਗਏ, ਸਾਡੇ ਤੇ ਉਹ ਹਮਲਾ ਕੀਤਾ।
ਕਿੰਨੇ ਜਾਣੇ ਸੀਗੇ?
ਚਾਰ ਪੰਜ ਜਾਣੇ ਸੀਗੇ ਜੀ।
ਮੂੰਹ ਢੱਕਿਆ ਸੀਗਾ?
ਨਹੀਂ ਨਹੀਂ, ਮੂੰਹ ਸ਼ਰੇਆਮ ਹੀ ਆਏ ਸੀਗੇ ਜੀ, ਕੈਮਰੇ 'ਚ ਆਏ।
ਪਰ ਬੜੀ ਹੈਰਾਨੀ ਵਾਲੀ ਗੱਲ ਹੈ, ਅਸੀਂ ਵੀ ਸਮਝਣਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਇਸ ਤਰੀਕੇ ਹਮਲਾ ਕਰਦੇ ਆ ਜਾਂ ਕਿਸੇ ਨਾਲ ਵੱਢ ਟੁੱਕ ਕਰਦੇ ਆ, ਪਤਾ ਹੈ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੀਸੀਟੀਵੀ ਕੈਮਰੇ ਥਾਂ ਥਾਂ ਤੇ ਲੱਗੇ ਹੁੰਦੇ ਆ, ਪੁਲਿਸ ਜਦੋਂ ਫਿਰ ਤਫਤੀਸ਼ ਕਰਦੀ ਹੈ ਸਾਹਮਣੇ ਤਾਂ ਬੰਦੇ ਆ ਹੀ ਜਾਂਦੇ ਆ। ਇੰਨੀ ਰੰਜਿਸ਼ ਜਾਂ ਇੰਨੀ ਵੈਰ, ਇੰਨੀ ਨਫ਼ਰਤ ਕਿਵੇਂ ਹੋ ਸਕਦੀ ਹੈ ਕਿ ਸ਼ਰੇਆਮ ਵੱਢ ਟੁੱਕ ਹੋ ਗਈ ਹੈ? ਜੇ ਕੋਈ ਗੱਲ ਹੈਗੀ ਖੁੱਲ੍ਹ ਕੇ ਦੱਸ ਦਿਓ ਕਿ ਰੰਜਿਸ਼ ਹੈਗੀ।
ਗੱਲ ਕੋਈ ਨਹੀਂ, ਮੈਂ ਜਾਣਦਾ ਵੀ ਨਹੀਂ, ਮੈਂ ਤਾਂ ਰਹਿੰਦਾ ਇੱਧਰ ਮੰਡਾਲੀਆਂ। ਭਾਜੀ ਹੁਣਾਂ ਨਾਲ ਮੈਂ ਕਿਹਾ ਕੰਮ ਕਰਦੇ ਸੀਗੇ, ਅਸੀਂ ਦੁਕਾਨ ਤੇ ਲੱਗੇ ਸੀਗੇ, ਭਾਜੀ ਹੁਣਾਂ ਨੂੰ ਅੱਜ ਮਿਲ ਲਈਏ, ਫੋਨ ਕੀਤਾ।
ਤੁਸੀਂ ਕਿੱਥੋਂ ਆਏ ਸੀਗੇ?
ਅਸੀਂ ਮੰਡਾਲੀ ਤੋਂ ਆਏ ਸੀਗੇ।
ਅੱਛਾ।
ਭਾਜੀ ਕਹਿੰਦੇ ਵੀਹ ਪੱਚੀ ਮਿੰਟ ਰੁਕ ਜਾ, ਚੱਲ ਇੱਥੇ ਬੈਠ। ਜਾਨੂੰ ਚਾਰ ਪੰਜ ਮੁੰਡੇ ਆਏ, ਪੁੱਛਿਆ ਪੁੱਛਿਆ ਵੀ ਨਹੀਂ ਕੁਛ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਹਾਂਜੀ, ਉਮਰ ਦੋ ਕੁ ਛੋਟੇ ਸੀਗੇ, ਬਾਕੀ ਵੱਡੇ ਸੀਗੇ।
ਕਿੰਨੀ ਕੁ
ਆਉਂਦੇ ਹੀ ਭੰਨ ਤੋੜ ਸਾਰਿਆਂ ਕੋਲ ਸਮਾਨ ਸੀਗੇ, ਆਉਂਦੇ ਭੰਨ ਤੋੜ ਕਰਨ ਲੱਗ ਗਏ ਤੇ ਮੇਰੇ ਇੱਥੇ ਮਾਰੇ, ਆਹ ਦੇ ਇੱਥੇ ਮਾਰੇ, ਆਹ ਮਾਰੇ, ਆਹ ਦੇ ਕਿਰਪਾਨਾਂ ਕਿਰਪੂਨਾਂ ਮਾਰੀਆਂ, ਰੀੜ੍ਹ ਦੀ ਹੱਡੀ ਤੇ ਲੱਗਾ ਆ।
ਸਾਰਾ ਕੁਛ ਸਮਾਨ ਸੀ?
ਮੇਰੀ ਸਾਰੀ ਆਹ ਬਾਂਹ ਹਿਲਦੀ ਨਹੀਂ ਹੈਗੀ ਇੱਥੋਂ।
ਆਂਦੇ ਹਮਲਾ ਸ਼ੁਰੂ ਕਰਤਾ? ਕੋਈ ਕੋਈ ਗੱਲਬਾਤ ਨਹੀਂ?
ਹਾਂਜੀ, ਆਉਂਦੇ ਕੋਈ ਗੱਲਬਾਤ ਨਹੀਂ, ਕੋਈ ਨਾਂ ਨਹੀਂ, ਆਉਂਦੇ ਨੇ ਹਮਲਾ ਸ਼ੁਰੂ ਕਰਤਾ।
ਤੇ ਦੂਜੀ ਜਿਹੜੀ ਦੁਕਾਨ ਹੈ ਉਹ ਕਿਹਦੀ ਆ?
ਦੂਜੀ ਹੈਗੀ ਉਹ ਕਟਿੰਗ ਦੀ ਦੁਕਾਨ, ਸਲੂਨ।
ਕੁੱਟੇ- ਮਤਲਬ ਵੱਢ ਟੁੱਕ ਹਮਲਾ ਸਿਰਫ ਤੁਹਾਡੇ ਤੇ ਕੀਤਾ, ਕਿਸੇ ਹੋਰ ਤੇ ਵੀ ਸੱਟਾਂ
ਸਾਡੇ ਤੇ ਵੀ ਕੀਤਾ ਤੇ ਇੱਕ ਨਾਲ ਦੀ ਦੁਕਾਨ ਸੀਗੀ, ਉਹ ਵੀ ਭੰਨ ਕੇ ਚਲ ਗਏ।
ਅੱਛਾ, ਸਰ, ਇਹ ਕੀ ਮਾਮਲਾ ਜਿਹੜਾ ਅੱਜ ਦੀ ਮੁਕੰਦਪੁਰ ਰੋਡ ਤੇ?
ਇਹ ਸਾਡੇ ਦੁਪਹਿਰੇ ਇੱਥੇ ਝਗੜਾ ਹੋਇਆ ਸੀ ਮੁਕੰਦਪੁਰ ਰੋਡ 'ਤੇ ਅਤੇ ਉਹ ਦੋਵੇਂ ਪਾਰਟੀਆਂ ਦਾਖਲ ਹੋਈਆਂ ਸੀ ਅਤੇ ਤਫਤੀਸ਼ ਸਾਡੀ ਜਾਰੀ ਹੈ।
ਦੋ ਪਾਰਟੀਆਂ?
ਦੋ ਪਾਰਟੀਆਂ ਲੜੀਆਂ, ਹਾਂਜੀ।
ਸਰ, ਇਹ ਲ- ਸਰ, ਲੜਾਈ ਹੋਈ ਕਿ ਹਮਲਾ ਹੋਇਆ? ਕਿਉਂਕਿ ਇੱਕ ਧਿਰ ਨੇ ਕਿਹਾ ਕਿ ਸਾਡੇ ਤੇ ਹਮਲਾ ਕੀਤਾ ਗਿਆ।
ਨਹੀਂ, ਦੇਖੋ, ਫਿਲਹਾਲ ਤਾਂ ਸਾਡੇ ਕੋਲ ਲੜਾਈ ਦਾ ਮਾਮਲਾ ਆਇਆ ਅਤੇ ਬਾਕੀ ਜੋ ਵੀ ਅੱਗੇ ਤੱਕ ਸਾਡੀ ਤਫਤੀਸ਼ ਆਊਗਾ, ਉਸ ਹਿਸਾਬ ਨਾਲ ਕਾਰਵਾਈ ਹੋ ਜਾਏਗੀ।
ਜੀ ਸਰ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।